ਦੋਸਤੋ, ਪੰਜਾਬੀਆਂ ਦਾ ਕਮਾਲ ਤਾਂ ਵੇਖੋ, ਇੰਗਲੈਂਡ ਦੇ ਡੇਅਰੀ ਫਾਰਮ 'ਚ ਕੰਮ ਕਰਦੀ ਗੋਰੀ ਹੁਣ ਪੰਜਾਬੀ ਫਰਾਟੇ ਨਾਲ ਬੋਲਦੀ ਆ। ਹਾਂਜੀ, ਪੰਜਾਬੀਆਂ ਨੇ ਗੋਰੀਆਂ ਮੇਮਾਂ ਤੱਕ ਨੂੰ ਪੰਜਾਬੀ ਸਿਖਾ ਦਿੱਤੀ। ਹੁਣ ਸੁਣੋ ਗੋਰੀ ਮੇਮ ਦੀ ਮਿੱਠੀ ਪੰਜਾਬੀ, ਲੱਗੇ ਨਾ ਕੋਈ ਇੰਗਲੈਂਡ ਦੀ, ਸਿੱਧੀ ਜਾਪਦੀ ਏ ਪੰਜਾਬ ਦੀ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨਾ ਨਾ ਭੁੱਲਿਓ।
ਸਤਿ ਸ੍ਰੀ ਅਕਾਲ ਬੁਲਾ ਦੇ ਫਿਰ।
Sat Sri ਅਕਾਲ। Sat Sri che cazzo ho detto?
Sat Sri ਅਕਾਲ।
Sat Sri ਅਕਾਲ।
ਕੀ ਹਾਲ ਆ? ਕਿਆ ਠੀਕ ਆ? ਠੀਕ ਆ, ਠੀਕ ਆ।
ਠੀਕ ਆ।
ਹਾਂ, ਗੁੱਡ ਗੁੱਡ। ਇਹ ਅੰਗਰੇਜ਼ੀ ਵੀ ਜਾਣਦੀ, ਲਿਟਲ ਬਿਟ ਅੰਗਰੇਜ਼ੀ।
Little bit.
Little bit, ਥੋੜੀ ਬਹੁਤੀ ਅੰਗਰੇਜ਼ੀ ਵੀ ਜਾਣਦੀ ਆ। ਤੇ ਮੈਂ ਕਿਹਾ ਤੁਹਾਡੇ ਨਾਲ ਅੱਜ ਗੱਲਬਾਤ ਸਾਂਝੀ ਕਰਦੀ ਆ ਵੀ ਸਾਡੇ ਇਦਾਂ ਜਿਹੜੇ ਆਬੀਐਸ ਵਾਲੇ ਆ, ਉਹ ਆਉਂਦੇ ਆ, ਤੇ ਜੇ ਕੋਈ ਫਾਰਮੂਲਾ ਪੁੱਛਣਾ ਜੇ ਤੇ ਦੱਸ ਦਿਓ ਵੀ ਕਿੱਦਾਂ ਫਾਰ ਫਾਰਮੂਲੇ ਜਿਹੜੇ ਲੱਗਦੇ ਆ, ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਤੇ ਬਾਕੀ ਓਕੇ ਬਾਏ, ਸਤਿ ਸ੍ਰੀ ਅਕਾਲ।
Rifai.
Bye bye.
Rifai.
ਕੋ।